ਮਰਨ ਤੋਂ ਬਾਅਦ ਕੋਈ ਮੁੜ ਤੋਂ ਜ਼ਿੰਦਾ ਕਿਵੇਂ ਹੋ ਸਕਦਾ ਹੈ? ਆਓ ਤੁਹਾਨੂੰ ਇਸ ਖਬਰ ਦੇ ਵਿੱਚ ਦੱਸਦੇ ਹਾਂ ਕਿ ਮਰਿਆ ਹੋਇਆ ਵਿਅਕਤੀ ਦੁਬਾਰਾ ਕਿਸ ਤਰੀਕੇ ਨਾਲ ਆਪਣੀ ਜ਼ਿੰਦਗੀ ਜੀ ਸਕਦਾ ਹੈ। ਇੱਕ ਅਜਿਹੀ ਤਕਨੀਕ ਕੱਢੀ ਗਈ ਹੈ ਜਿਸ ਦੇ ਨਾਲ ਮਰਿਆ ਹੋਇਆ ਵਿਅਕਤੀ ਮੁੜ ਤੋਂ ਜਿੰਦਾ ਹੋ ਸਕਦਾ ਹੈ। ਹੁਣ ਮੌਤ ਤੋਂ ਬਾਅਦ ਲੋਕ ਮੁੜ ਜ਼ਿੰਦਾ ਹੋ ਸਕਣਗੇ। ਇਹ ਦਾਅਵਾ ਇੱਕ ਜਰਮਨ ਕੰਪਨੀ ਵੱਲੋਂ ਕੀਤਾ ਗਿਆ ਹੈ। ਦਰਅਸਲ ਸਿਲੀਕੌਨ ਵੈਲੀ ਕੰਪਨੀ ਦੇ ਸੀਈਓ ਬ੍ਰਾਇਨ ਜੌਨਸਨ ਹਮੇਸ਼ਾ ਜ਼ਿੰਦਾ ਰਹਿਣ ਲਈ ਵੱਖ-ਵੱਖ ਤਜਰਬੇ ਕਰਦੇ ਰਹਿੰਦੇ ਹਨ। ਦਾਅਵਾ ਕੀਤਾ ਜਾ ਰਿਹਾ ਹੈ ਕਿ ਛਿਆਲੀ ਸਾਲਾ ਜੌਨਸਨ ਪਹਿਲੇ ਵਿਅਕਤੀ ਹਨ ਜਿਨ੍ਹਾਂ ਨੂੰ ਇਸ ਪ੍ਰਕਿਰਿਆ ਵਿੱਚ ਸਫਲਤਾ ਮਿਲੀ ਹੈ। ਉਹਨਾਂ ਨੇ ਇਸ ਤੋਂ ਪਹਿਲਾਂ ਐਂਟੀ-ਏਜਿੰਗ ਉਤਪਾਦਾਂ ਦੁਆਰਾ ਆਪਣੀ ਜੀਵ ਵਿਗਿਆਨਿਕ ਉਮਰ ਨੂੰ ਪੰਜ ਸਾਲ ਘਟਾ ਦਿੱਤਾ ਸੀ। ਇਸ ਤੋਂ ਬਾਅਦ ਹੁਣ ਜਰਮਨੀ ਦੀ ਇੱਕ ਸਟਾਰਟਅੱਪ ਕੰਪਨੀ ਨੇ ਐਡਵਾਂਸ ਟੈਕਨੋਲੋਜੀ ਦੇ ਨਾਲ-ਨਾਲ ਲੋਕਾਂ ਨੂੰ ਕ੍ਰਾਇਓਪ੍ਰਿਜ਼ਰਵੇਸ਼ਨ ਵਿੱਚ ਫ੍ਰੀਜ਼ ਕਰਨ ਦੀ ਪੇਸ਼ਕਸ਼ ਕੀਤੀ ਹੈ। ਕੰਪਨੀ ਦਾ ਮਾਲਕ ਟੁਮਾਰੋ ਬਾਇਓ ਮੌਤ ਤੋਂ ਬਾਅਦ ਪੂਰੇ ਸਰੀਰ ਨੂੰ ਮੁੜ ਐਕਟਿਵ ਕਰ ਸਕਦਾ ਹੈ। ਅਜਿਹਾ ਕਰਨ ਲਈ ਉਸਨੇ ਲੋਕਾਂ ਤੋਂ ਇੱਕ ਦਸ਼ਮਲਵ ਅੱਠ ਕਰੋੜ ਰੁਪਏ ਲਏ ਹਨ ਅਤੇ ਜੇਕਰ ਕੋਈ ਸਿਰਫ ਦਿਮਾਗ ਨੂੰ ਫ੍ਰੀਜ਼ ਕਰਨਾ ਚਾਹੁੰਦਾ ਹੈ ਤਾਂ ਉਸਨੇ ਇਸ ਦੀ ਕੀਮਤ ਸਤਾਹਠ ਦਸ਼ਮਲਵ ਦੋ ਲੱਖ ਰੁਪਏ ਰੱਖੀ ਹੈ। ਹੁਣ ਲੋਕਾਂ ਕੋਲ ਸਦਾ ਲਈ ਜਿਉਂਦੇ ਰਹਿਣ ਦਾ ਹੋਵੇਗਾ ਵਿਕਲਪ। ਬਾਇਓ ਆਪਣੀ ਵੈਬਸਾਈਟ ਤੇ ਦੱਸਦਾ ਹੈ ਕਿ ਕੰਪਨੀ ਦਾ ਇੱਕ ਉਦੇਸ਼ ਇੱਕ ਅਜਿਹੀ ਦੁਨੀਆ ਬਣਾਉਣਾ ਹੈ ਜਿੱਥੇ ਲੋਕ ਇਹ ਚੁਣ ਸਕਦੇ ਹਨ ਕਿ ਉਹ ਕਿੰਨਾ ਸਮਾਂ ਰਹਿਣਾ ਚਾਹੁੰਦੇ ਨੇ, ਉਹ ਕਿੱਥੇ ਹਨ, ਉਹ ਕੌਣ ਹਨ ਅਤੇ ਉਹਨਾਂ ਦੀ ਵਿੱਤੀ ਸਰੋਤਾਂ ਤੋਂ ਸੁਤੰਤਰ ਹਨ। ਮੈਸ਼ੇਬਲ ਨੇ ਕਿਹਾ ਕਿ ਛੇ ਲੋਕਾਂ ਅਤੇ ਪੰਜ ਪਾਲਤੂ ਜਾਨਵਰਾਂ ਨੂੰ ਪਹਿਲਾਂ ਹੀ ਕ੍ਰਾਇਓਪ੍ਰਿਜ਼ਰਵੇਸ਼ਨ ਦੇ ਅਧੀਨ ਰੱਖਿਆ ਗਿਆ ਹੈ ਅਤੇ ਇਸ ਸੇਵਾ ਲਈ ਸਾਢੇ ਛੇ ਸੌ ਤੋਂ ਵੱਧ ਲੋਕ ਅਜੇ ਵੀ ਉਡੀਕ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉੱਥੇ ਜਿੱਥੇ ਤਾਪਮਾਨ ਇੱਕ ਸੌ ਅਠਾਨਵੇਂ ਡਿਗਰੀ ਸੈਲਸੀਅਸ ਤੱਕ ਘੱਟ ਹੁੰਦਾ ਹੈ, ਕੰਪਨੀ ਸਰੀਰ ਨੂੰ ਬਾਇਓਸਟੈਸਿਸ ਵਿੱਚ ਪਾਉਂਦੀ ਹੈ, ਇੱਕ ਅਜਿਹੀ ਅਵਸਥਾ ਹੈ ਜਿੱਥੇ ਸਾਰੀਆਂ ਜੈਵਿਕ ਪ੍ਰਕਿਰਿਆਵਾਂ ਹਮੇਸ਼ਾ ਲਈ ਬੰਦ ਹੋ ਜਾਂਦੀਆਂ ਹਨ। ਕੰਪਨੀ ਦਾ ਦਾਅਵਾ ਹੈ ਕਿ ਭਵਿੱਖ ਵਿੱਚ ਸਰੀਰ ਨੂੰ ਸਵੈ-ਇੱਛਾ ਨਾਲ ਮੁੜ ਸੁਰਜੀਤ ਕੀਤਾ ਜਾ ਸਕਦਾ ਹੈ, ਮੌਤ ਕਾਰਨਾਂ ਦਾ ਇਲਾਜ ਕੀਤਾ ਜਾ ਸਕਦਾ ਹੈ। ਕ੍ਰਾਇਓਪ੍ਰਿਜ਼ਰਵੇਸ਼ਨ ਇੱਕ ਅਜਿਹੀ ਤਕਨੀਕ ਹੈ ਜਿੱਥੇ ਤਾਪਮਾਨ ਇੰਨਾ ਘੱਟ ਹੁੰਦਾ ਹੈ ਕਿ ਇੱਕ ਆਮ ਆਦਮੀ ਇੱਕ ਪਲ ਲਈ ਵੀ ਇਸ ਵਿੱਚ ਨਹੀਂ ਰਹਿ ਸਕਦਾ। ਪਰ ਇਸ ਤਾਪਮਾਨ ਵਿੱਚ ਵਿਗਿਆਨੀ ਸਾਲਾਂ ਤੱਕ ਮਨੁੱਖੀ ਸਰੀਰ ਨੂੰ ਸੁਰੱਖਿਅਤ ਰੱਖਦੇ ਹਨ। ਹਾਲਾਂਕਿ ਕ੍ਰਾਇਓਪ੍ਰਿਜ਼ਰਵੇਸ਼ਨ ਫ੍ਰੀਜ਼ਿੰਗ ਤੋਂ ਵੱਖਰਾ ਹੈ। ਇਸ ਵਿੱਚ ਇੱਕ ਵਿਸ਼ੇਸ਼ ਕ੍ਰਾਇਓਪ੍ਰੋਟੈਕਟੈਂਟ ਘੋਲ ਹੁੰਦਾ ਹੈ ਤਾਂ ਜੋ ਸਰੀਰ ਉੱਤੇ ਬਰਫ਼ ਦੇ ਕ੍ਰਿਸਟਲ ਬਣਨ ਤੋਂ ਰੋਕਿਆ ਜਾ ਸਕੇ, ਜੋ ਇਸ ਦੇ ਲਈ ਨੁਕਸਾਨਦੇਹ ਹੋ ਸਕਦਾ ਹੈ। ਤੁਹਾਨੂੰ ਇਹ ਜਾਣਕਾਰੀ ਕਿਸ ਤਰੀਕੇ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸੋ।
ਵਧੇਰੀ ਅਪਡੇਟ ਦੇਖਣ ਦੇ ਲਈ ਦੇਖਦੇ ਰਹੋ G K R T V। ਮਰਨ ਤੋਂ ਬਾਅਦ ਕੋਈ ਮੁੜ ਤੋਂ ਜ਼ਿੰਦਾ ਕਿਵੇਂ ਹੋ ਸਕਦਾ ਹੈ? ਆਓ ਤੁਹਾਨੂੰ ਇਸ ਖਬਰ ਦੇ ਵਿੱਚ ਦੱਸਦੇ ਹਾਂ ਕਿ ਮਰਿਆ ਹੋਇਆ ਵਿਅਕਤੀ ਦੁਬਾਰਾ ਕਿਸ ਤਰੀਕੇ ਨਾਲ ਆਪਣੀ ਜ਼ਿੰਦਗੀ ਜੀ ਸਕਦਾ ਹੈ। ਇੱਕ ਅਜਿਹੀ ਤਕਨੀਕ ਕੱਢੀ ਗਈ ਹੈ ਜਿਸ ਦੇ ਨਾਲ ਮਰਿਆ ਹੋਇਆ ਵਿਅਕਤੀ ਮੁੜ ਤੋਂ ਜਿੰਦਾ ਹੋ ਸਕਦਾ ਹੈ। ਹੁਣ ਮੌਤ ਤੋਂ ਬਾਅਦ ਲੋਕ ਮੁੜ ਜਿੰਦਾ ਹੋ ਸਕਣਗੇ। ਇਹ ਦਾਅਵਾ ਇੱਕ ਜਰਮਨ ਕੰਪਨੀ ਵੱਲੋਂ ਕੀਤਾ ਗਿਆ ਹੈ। ਦਰਅਸਲ ਸਿਲੀਕੌਨ ਵੈਲੀ ਕੰਪਨੀ ਦੇ ਸੀਈਓ ਬ੍ਰਾਇਨ ਜੌਨਸਨ ਹਮੇਸ਼ਾ ਜ਼ਿੰਦਾ ਰਹਿਣ ਲਈ ਵੱਖ-ਵੱਖ ਤਜਰਬੇ ਕਰਦੇ ਰਹਿੰਦੇ ਹਨ। ਦਾਅਵਾ ਕੀਤਾ ਜਾ ਰਿਹਾ ਹੈ ਕਿ ਛਿਆਲੀ ਸਾਲਾ ਜੌਨਸਨ ਪਹਿਲੇ ਵਿਅਕਤੀ ਹਨ ਜਿਨ੍ਹਾਂ ਨੂੰ ਇਸ ਪ੍ਰਕਿਰਿਆ ਵਿੱਚ ਸਫਲਤਾ ਮਿਲੀ ਹੈ। ਉਹਨਾਂ ਨੇ ਇਸ ਤੋਂ ਪਹਿਲਾਂ ਐਂਟੀ-ਏਜਿੰਗ ਉਤਪਾਦਾਂ ਦੁਆਰਾ ਆਪਣੀ ਜੀਵ ਵਿਗਿਆਨਿਕ ਉਮਰ ਨੂੰ ਪੰਜ ਸਾਲ ਘਟਾ ਦਿੱਤਾ ਸੀ। ਇਸ ਤੋਂ ਬਾਅਦ ਹੁਣ ਜਰਮਨੀ ਦੀ ਇੱਕ ਸਟਾਰਟਅੱਪ ਕੰਪਨੀ ਨੇ ਐਡਵਾਂਸ ਟੈਕਨੋਲੋਜੀ ਦੇ ਨਾਲ-ਨਾਲ ਲੋਕਾਂ ਨੂੰ ਕ੍ਰਾਇਓਪ੍ਰਿਜ਼ਰਵੇਸ਼ਨ ਵਿੱਚ ਫ੍ਰੀਜ਼ ਕਰਨ ਦੀ ਪੇਸ਼ਕਸ਼ ਕੀਤੀ ਹੈ। ਕੰਪਨੀ ਦਾ ਮਾਲਕ ਟੁਮਾਰੋ ਬਾਇਓ ਮੌਤ ਤੋਂ ਬਾਅਦ ਪੂਰੇ ਸਰੀਰ ਨੂੰ ਮੁੜ ਐਕਟਿਵ ਕਰ ਸਕਦਾ ਹੈ। ਅਜਿਹਾ ਕਰਨ ਲਈ ਉਸਨੇ ਲੋਕਾਂ ਤੋਂ ਇੱਕ ਦਸ਼ਮਲਵ ਅੱਠ ਕਰੋੜ ਰੁਪਏ ਲਏ ਹਨ ਅਤੇ ਜੇਕਰ ਕੋਈ ਸਿਰਫ ਦਿਮਾਗ ਨੂੰ ਫ੍ਰੀਜ਼ ਕਰਨਾ ਚਾਹੁੰਦਾ ਹੈ ਤਾਂ ਉਸਨੇ ਇਸ ਦੀ ਕੀਮਤ ਸਤਾਹਠ ਦਸ਼ਮਲਵ ਦੋ ਲੱਖ ਰੁਪਏ ਰੱਖੀ ਹੈ। ਹੁਣ ਲੋਕਾਂ ਕੋਲ ਸਦਾ ਲਈ ਜਿਉਂਦੇ ਰਹਿਣ ਦਾ ਹੋਵੇਗਾ ਵਿਕਲਪ। ਬਾਇਓ ਆਪਣੀ ਵੈੱਬਸਾਈਟ ਤੇ ਦੱਸਦਾ ਹੈ ਕਿ ਕੰਪਨੀ ਦਾ ਇੱਕ ਉਦੇਸ਼ ਇੱਕ ਅਜਿਹੀ ਦੁਨੀਆ ਬਣਾਉਣਾ ਹੈ ਜਿੱਥੇ ਲੋਕ ਇਹ ਚੁਣ ਸਕਦੇ ਹਨ ਕਿ ਉਹ ਕਿੰਨਾ ਸਮਾਂ ਰਹਿਣਾ ਚਾਹੁੰਦੇ ਨੇ, ਉਹ ਕਿੱਥੇ ਹਨ, ਉਹ ਕੌਣ ਹਨ ਅਤੇ ਉਹਨਾਂ ਦੀ ਵਿੱਤੀ ਸਰੋਤਾਂ ਤੋਂ ਸੁਤੰਤਰ ਹਨ। ਮੈਸ਼ੇਬਲ ਨੇ ਕਿਹਾ ਕਿ ਛੇ ਲੋਕਾਂ ਅਤੇ ਪੰਜ ਪਾਲਤੂ ਜਾਨਵਰਾਂ ਨੂੰ ਪਹਿਲਾਂ ਹੀ ਕ੍ਰਾਇਓਪ੍ਰਿਜ਼ਰਵੇਸ਼ਨ ਦੇ ਅਧੀਨ ਰੱਖਿਆ ਗਿਆ ਹੈ ਅਤੇ ਇਸ ਸੇਵਾ ਲਈ ਸਾਢੇ ਛੇ ਸੌ ਤੋਂ ਵੱਧ ਲੋਕ ਅਜੇ ਵੀ ਉਡੀਕ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਉੱਥੇ ਜਿੱਥੇ ਤਾਪਮਾਨ ਇੱਕ ਸੌ ਅਠਾਨਵੇਂ ਡਿਗਰੀ ਸੈਲਸੀਅਸ ਤੱਕ ਘੱਟ ਹੁੰਦਾ ਹੈ, ਕੰਪਨੀ ਸਰੀਰ ਨੂੰ ਬਾਇਓਸਟੈਸਿਸ ਵਿੱਚ ਪਾਉਂਦੀ ਹੈ, ਇੱਕ ਅਜਿਹੀ ਅਵਸਥਾ ਹੈ ਜਿੱਥੇ ਸਾਰੀਆਂ ਜੈਵਿਕ ਪ੍ਰਕਿਰਿਆਵਾਂ ਹਮੇਸ਼ਾ ਲਈ ਬੰਦ ਹੋ ਜਾਂਦੀਆਂ ਹਨ। ਕੰਪਨੀ ਦਾ ਦਾਅਵਾ ਹੈ ਕਿ ਭਵਿੱਖ ਵਿੱਚ ਸਰੀਰ ਨੂੰ ਸਵੈ-ਇੱਛਾ ਨਾਲ ਮੁੜ ਸੁਰਜੀਤ ਕੀਤਾ ਜਾ ਸਕਦਾ ਹੈ, ਮੌਤ ਕਾਰਨਾਂ ਦਾ ਇਲਾਜ ਕੀਤਾ ਜਾ ਸਕਦਾ ਹੈ। ਕ੍ਰਾਇਓਪ੍ਰਿਜ਼ਰਵੇਸ਼ਨ ਇੱਕ ਅਜਿਹੀ ਤਕਨੀਕ ਹੈ ਜਿੱਥੇ ਤਾਪਮਾਨ ਇੰਨਾ ਘੱਟ ਹੁੰਦਾ ਹੈ ਕਿ ਇੱਕ ਆਮ ਆਦਮੀ ਇੱਕ ਪਲ ਲਈ ਵੀ ਇਸ ਵਿੱਚ ਨਹੀਂ ਰਹਿ ਸਕਦਾ। ਪਰ ਇਸ ਤਾਪਮਾਨ ਵਿੱਚ ਵਿਗਿਆਨੀ ਸਾਲਾਂ ਤੱਕ ਮਨੁੱਖੀ ਸਰੀਰ ਨੂੰ ਸੁਰੱਖਿਅਤ ਰੱਖਦੇ ਹਨ। ਹਾਲਾਂਕਿ ਕ੍ਰਾਇਓਪ੍ਰਿਜ਼ਰਵੇਸ਼ਨ ਫ੍ਰੀਜ਼ਿੰਗ ਤੋਂ ਵੱਖਰਾ ਹੈ। ਇਸ ਵਿੱਚ ਇੱਕ ਵਿਸ਼ੇਸ਼ ਕ੍ਰਾਇਓਪ੍ਰੋਟੈਕਟੈਂਟ ਘੋਲ ਹੁੰਦਾ ਹੈ ਤਾਂ ਜੋ ਸਰੀਰ ਉੱਤੇ ਬਰਫ਼ ਦੇ ਕ੍ਰਿਸਟਲ ਬਣਨ ਤੋਂ ਰੋਕਿਆ ਜਾ ਸਕੇ, ਜੋ ਇਸ ਦੇ ਲਈ ਨੁਕਸਾਨਦੇਹ ਹੋ ਸਕਦਾ ਹੈ। ਤੁਹਾਨੂੰ ਇਹ ਜਾਣਕਾਰੀ ਕਿਸ ਤਰੀਕੇ ਦੀ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸੋ। ਵਧੇਰੀ ਅਪਡੇਟ ਦੇਖਣ ਦੇ ਲਈ ਦੇਖਦੇ ਰਹੋ G K R T V।